ਸਾਥੀਓ, ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਅੱਜ ਬੜੀ ਬੀਜੇਪੀ ਤੋਂ ਘਬਰਾਈ ਹੋਈ ਹੈ ਔਰ ਇਹਦੀ ਜਿਹੜੀ ਹੈ ਇਸ ਗੱਲ ਤੋਂ ਪਤਾ ਚੱਲਦਾ ਹੈ ਕਿ ਕੱਲ ਹੀ ਅਸੀਂ ਚੰਡੀਗੜ੍ਹ ਦੇ ਵਿੱਚ ਜਿਹੜੇ ਗਿਲਕੋ ਕੰਪਨੀ ਦੇ ਮਾਲਕ ਰਣਜੀਤ ਸਿੰਘ ਜੀ ਗਿੱਲ, ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਸੀ ਔਰ ਇਹ ਆਮ ਆਦਮੀ ਪਾਰਟੀ ਦੀ ਜਾਂ ਪੰਜਾਬ ਸਰਕਾਰ ਦੀ ਬੁਖਲਾਹਟ ਕਹਿ ਸਕਦੇ ਹਾਂ ਕਿ ਅੱਜ ਉਹਨਾਂ ਦੇ ਉੱਤੇ ਉਹਨਾਂ ਨੇ ਵਿਜੀਲੈਂਸ ਦੀ ਰੇਡ ਕਰ ਦਿੱਤੀ। ਭਾਵ ਕੱਲ ਹੀ ਉਹਨਾਂ ਨੂੰ ਬੀਜੇਪੀ ਸ਼ਾਮਲ ਕੀਤਾ ਗਿਆ ਔਰ ਅੱਜ ਹੀ ਉਹ ਬਦਲੇ ਦੀ ਭਾਵਨਾ ਦੇ ਨਾਲ ਜਿਹੜੀ ਉਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਹੈ। ਔਰ ਇਹੋ ਜਿਹੀਆਂ ਹਰਕਤਾਂ ਕਰਕੇ, ਕਿਉਂਕਿ ਇਹ ਭਗਵੰਤ ਮਾਨ ਨੂੰ ਤਾਂ ਸ਼ਾਇਦ ਮੈਨੂੰ ਜਿੱਥੇ ਤੱਕ ਲੱਗਦਾ ਕਿ ਕੋਈ ਪੁੱਛਦਾ ਪੁੱਛਦਾ ਨਹੀਂ ਹੈ, ਕਿਉਂਕਿ ਦਿੱਲੀ ਦੀ ਜਿਹੜੀ ਸਰਕਾਰ ਹੈ ਉਹ ਰਹੀ, ਹੁਣ ਤਾਂ ਰਹੀ ਨਹੀਂ, ਉਹ ਹੁਣ ਉੱਥੋਂ ਤਾਂ ਹਾਰ ਕੇ ਆ ਗਏ, ਹੁਣ ਪੰਜਾਬ ਦਾ ਬੇੜਾ ਗਰਕ ਕਰਨ ਦੇ ਲਈ ਕੇਜਰੀਵਾਲ ਜੀ ਆਏ ਹੋਏ ਆ ਔਰ ਉਹ ਪੂਰੀ ਤਰ੍ਹਾਂ ਆਪਣੀਆਂ ਮਨਮਰਜ਼ੀਆਂ ਚਲਾ ਰਹੇ ਨੇ, ਜਿਹਦੇ ਕਰਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ ਬਦਲੇ ਦੀ ਭਾਵਨਾ ਦੇ ਨਾਲ ਜਿਹੜਾ ਕੰਮ ਕਰਨਾ ਸ਼ੁਰੂ ਕੀਤਾ ਹੈ ਔਰ ਉਹਦਾ ਹੀ ਜਿਹੜੀ ਜਿਹੜੀ ਅੰਦਰੋਂ ਜਿਹੜੀ ਬੁਖਲਾਹਟ ਹੈ ਔਰ ਉਹਦੇ ਕਰਕੇ ਜਿਹੜਾ ਉਹਨਾਂ ਨੇ ਗਿਲਕੋ ਦੇ ਮਾਲਕ ਨੂੰ, ਰਣਜੀਤ ਸਿੰਘ ਗਿੱਲ ਨੂੰ ਜਿਹੜਾ ਆ ਅੱਜ ਉਹਦੇ ਤੇ ਰੇਡ ਕੀਤੀ ਹੈ। ਜੇ ਉਹਨਾਂ ਦੇ ਵਿੱਚ ਕੋਈ ਨੁਕਸ ਸੀ ਤੇ ਜਦੋਂ ਤੋਂ ਪਹਿਲਾਂ ਦੀ ਸਰਕਾਰ ਆਈ ਉਦੋਂ ਵੀ ਸੀ। ਉਹਨਾਂ ਨੇ ਪਹਿਲਾਂ ਦੂਸਰੇ ਪਾਰਟੀਆਂ ਦੇ ਵਿੱਚ ਆਪਣੇ ਦੋ ਵਾਰੀ ਖਰੜ ਤੋਂ ਇਲੈਕਸ਼ਨ ਵੀ ਲੜਿਆ, ਹੋਰ ਦੂਸਰੀਆਂ ਪਾਰਟੀਆਂ ਵੱਲੋਂ ਉਹਨਾਂ ਨੇ ਆਪਣਾ ਜਿਹੜਾ ਭਵਿੱਖ ਜਿਹੜਾ ਅਜਮਾਇਆ, ਅਲੱਗ ਗੱਲ ਕੀ ਬਣਿਆ ਕਿ ਨਹੀਂ। ਪਰ ਜੇ ਉਹਨਾਂ 'ਚ ਕੋਈ ਕਾਰਵਾਈ ਸੀ, ਲੈਂ ਉਹਦੀ ਲੈਂਡ ਮਾਫੀਆ ਦੀ ਗੱਲ ਕਰਦੇ ਹੋ ਤਾਂ ਪਹਿਲਾਂ ਦੀ ਵੀ ਸੀ, ਹੁਣ ਤਾਂ ਕੋਈ ਨਵੀਂ ਨਹੀਂ ਸੀ। ਜੇ ਕਾਰਵਾਈ ਕਰਨੀ ਹੁੰਦੀ ਤਾਂ ਉਹ ਪਹਿਲਾਂ ਵੀ ਕਰ ਸਕਦੇ ਸੀ, ਪਰ ਉਹਨਾਂ ਦੀਆਂ ਸ਼ਾਇਦ ਕੋਈ ਜਿਹੜੀਆਂ ਚਾਲਾਂ ਜੋ ਮਨ ਦੇ ਵਿੱਚ ਉਹਨਾਂ ਨੇ ਸੋਚਿਆ ਉਹ ਨਹੀਂ ਹੋਇਆ ਔਰ ਉਹਨਾਂ ਨੇ ਭਾਰਤੀ ਜਨਤਾ ਪਾਰਟੀ 'ਚ ਵਿਸ਼ਵਾਸ ਜਤਾਇਆ ਔਰ ਉਹਨਾਂ ਨੇ ਕਿਹਾ ਜੁਆਇਨਿੰਗ ਦੇ ਵਿੱਚ ਵੀ ਆਪਣਾ ਕਿ ਵੀ ਮੈਂ ਮੋਦੀ ਜੀ ਦੀਆਂ ਨੀਤੀਆਂ ਤੋਂ ਖੁਸ਼ ਹਾਂ ਔਰ ਜਿੱਥੇ ਜਿੱਥੇ ਵੀ ਬੀਜੇਪੀ ਦੀ ਸਰਕਾਰ ਬਣੀ ਹੈ ਉੱਥੇ ਉੱਥੇ ਹੀ ਤਰੱਕੀ ਦੀ ਰਾਹ ਤੇ ਚੱਲ ਰਹੇ ਆ ਔਰ ਉਹਦਾ ਨਤੀਜਾ ਉਹਨਾਂ ਨੂੰ ਉਹ ਸ਼ਾਇਦ ਬਰਦਾਸ਼ਤ ਨਹੀਂ ਹੋਈਆਂ ਗੱਲਾਂ ਔਰ ਅੱਜ ਹੀ ਉਹਦੇ ਤੇ ਜਿਹੜੀ ਕਾਰਵਾਈ ਕੀਤੀ ਆ ਔਰ ਅਸੀਂ ਇਸ ਕਾਰਵਾਈ ਦੀ ਨਿੰਦਾ ਕਰਦੇ ਹਾਂ।
ਔਰ ਇਹਦੀ ਪੁਰਜ਼ੋਰ ਸ਼ਬਦਾਂ ਦੇ ਨਾਲ ਨਿੰਦਾ ਵੀ ਕਰਦੇ ਹਾਂ ਔਰ ਇਹ ਵੀ ਆ ਕਿ ਜਿਹੜੀ ਬਦਲੇ ਦੀ ਭਾਵਨਾ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਜਿਹੜੀ ਇਹ ਕਾਰਵਾਈ ਕਰ ਰਹੀ ਹੈ, ਇਹਦਾ ਖਮਿਆਜਾ ਉਹਨੂੰ ਸਤਾਈ ਦੇ ਵਿੱਚ ਭੁਗਤਣਾ ਪੈਣਾ ਹੈ। ਔਰ ਵੈਸੇ ਤਾਂ ਉਹਨਾਂ ਦੇ ਅੰਦਰਲੀ ਜਿਹੜੀ ਬੁਖਲਾਹਟ ਇਹੀ ਦੱਸ ਰਹੀ ਹੈ ਕਿ ਸਤਾਈ ਦੇ ਵਿੱਚ ਉਹ ਕਿਤੇ ਆਪਣੇ ਆਪ ਨੂੰ ਦੇਖ ਨਹੀਂ ਰਹੇ ਰਾਜਨੀਤਿਕ ਤੌਰ ਤੇ, ਔਰ ਅੱਜ ਜਿਹੜਾ ਆ ਉਹਨਾਂ ਨੇ ਕਾਰਵਾਈ ਕੀਤੀ, ਇਹ ਉਹਦਾ ਹੀ ਇੱਕ ਨਤੀਜਾ ਹੈ। ਸੋ ਅਸੀਂ ਅੱਜ ਤੁਹਾਨੂੰ ਜਿਹੜੀ ਜ਼ਹਿਮਤ ਦੇਣ ਦਾ ਇਹੀ ਹੈ ਕਿ ਇਹਦੇ 'ਚ ਅਸੀਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੱਖ ਉਹ ਦੱਸਣਾ ਚਾਹੁੰਦੇ ਹਾਂ ਕਿ ਇਹਦੀ ਨਿੰਦਾ ਵੀ ਕਰਦੇ ਹਾਂ ਔਰ ਰਣਜੀਤ ਸਿੰਘ ਗਿੱਲ ਦੇ ਨਾਲ ਭਾਰਤੀ ਜਨਤਾ ਪਾਰਟੀ ਖੜੀ ਹੈ ਔਰ ਉਹ ਜਿਹੜੀ ਬਦਲੇ ਦੀ ਭਾਵਨਾ ਦੇ ਨਾਲ ਕੰਮ ਕਰ ਰਹੀ ਹੈ, ਉਹਦਾ ਖਮਿਆਜਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਦੇ ਵਿੱਚ ਜਿਹੜਾ ਆ ਉਹ ਆਮ ਆਦਮੀ ਪਾਰਟੀ ਨੂੰ ਭੁਗਤਣਾ ਪੈਣਾ। ਔਰ ਜਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਕਾਰਵਾਈਆਂ ਚੱਲ ਰਹੀਆਂ, ਪੂਰੇ ਪੰਜਾਬ 'ਚ ਉਹਨਾਂ ਦੀ ਕਾਰਗੁਜ਼ਾਰੀ ਚੱਲ ਰਹੀ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਉਹ ਡਬਲ ਡਿਜਿਟ ਤੇ ਵੀ ਆਉਂਦੇ ਦਿਖਾਈ ਦੇ ਰਹੇ ਆ ਔਰ ਇਸ ਕਰਕੇ ਸ਼ਾਇਦ ਉਹ ਫੋਰਸਲੀ ਲੋਕਾਂ ਨੂੰ ਦਬਾ ਕੇ ਆਪਣੀ ਰਾਜਨੀਤੀ ਦੀਆਂ ਰੋਟੀਆਂ ਸੇਕਣਾ ਚਾਹੁੰਦੇ ਆ, ਜਿਹਨੂੰ ਪੰਜਾਬ ਦੇ ਲੋਕ ਔਰ ਭਾਰਤੀ ਜਨਤਾ ਪਾਰਟੀ ਕਿਸੇ ਵੀ ਹਾਲਤ ਵਿੱਚ ਸਫਲ ਨਹੀਂ ਹੋਣ ਦੇਵੇਗੀ।
ਸਾਂਪਲਾ ਜੀ, ਪਹਿਲਾਂ ਚਰਚਾ ਸੀ ਕਿ ਆਮ ਆਦਮੀ ਵਿੱਚ ਵੀ ਜਾ ਸਕਦੇ ਹੋ।
ਦੇਖੋ, ਚਰਚਾਵਾਂ ਬਹੁਤ ਸੀ, ਉਹਨਾਂ ਨੂੰ ਨਹੀਂ ਪਸੰਦ ਉਹਦੇ ਤੇ ਫੋਰਸ ਕਰਦੇ ਹੋਣਗੇ। ਮੈਂ ਮੈਂ ਉਹਦੇ ਤੇ ਨਹੀਂ ਜਾ ਰਿਹਾ, ਮੈਂ ਤੇ ਇਸ ਲਈ ਕਹਿ ਰਿਹਾ ਕਿ ਵੀ ਉਹ ਅੱਜ ਬੀਜੇਪੀ ਚ ਆ ਗਏ ਤੇ ਉਹਨਾਂ ਦੇ ਉੱਤੇ ਕਾਰਵਾਈ ਕਰ ਰਹੇ ਸੀ। ਔਰ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਪਹਿਲਾਂ ਵੀ ਸੁਣਿਆ, ਦੇਖੀਆਂ ਵੀ ਹੈ ਕਿ ਬਹੁਤ ਸਾਰੇ ਲੋਕਾਂ ਦੇ ਉੱਤੇ ਉਹਨਾਂ ਨੇ ਫੋਰਸਲੀ ਕੀਤਾ ਕਿ ਸਾਡੀ ਪਾਰਟੀ 'ਚ ਆਓ, ਔਰ ਸ਼ਾਇਦ ਇਹਦੇ ਨਾਲ ਉਹ ਆਪਣਾ ਦੇਖਦੇ ਹੋਣਗੇ ਕਿ ਸ਼ਾਇਦ ਸਤਾਈ ਦੇ ਵਿੱਚ ਉਹ ਇਹਦੇ ਨਜ਼ਰੀਏ ਨਾਲ ਹੀ ਸ਼ਾਇਦ ਅੱਗੇ ਆ ਜਾਣ, ਔਰ ਜਿਹੜਾ ਉਹਨਾਂ ਨੂੰ ਹੁਣ ਆਉਂਦੇ ਹੋਏ ਜਿਹੜਾ ਦੂਰ ਦੂਰ ਤੱਕ ਨਜ਼ਰ ਨਹੀਂ ਆਉਂਦੇ।
ਪਹਿਲਾਂ ਸਾਹਿਬ, ਤੁਸੀਂ ਸਤਾਈ ਦੀ ਗੱਲ ਕੀਤੀ ਹੈ, ਸਤਾਈ ਨੂੰ ਅਜੇ ਟਾਈਮ ਹੈਗਾ, ਲੇਕਿਨ ਕਿਤੇ ਨਾ ਕਿਤੇ ਜਿਹੜੀ ਬੀਜੇਪੀ ਆ ਉਹ ਆਪਣਾ ਰੋਲ ਚੰਗੀ ਤਰ੍ਹਾਂ ਪੰਜਾਬ ਦੇ ਲਈ ਨਹੀਂ ਅਦਾ ਕਰ ਰਹੀ, ਜਿੱਦਾਂ ਕਾਂਗਰਸ ਲੱਗੀ ਆ। ਕਾਂਗਰਸ ਹਰ ਮੁੱਦੇ ਨੂੰ ਇੱਕ ਹਾਈ ਲੈਵਲ ਤੇ ਲੈ ਕੇ ਜਾ ਰਹੀ ਹੈ, ਚਾਹੇ ਉਹ ਲੈਂਡ ਪੂਲਿੰਗ ਦਾ ਮਾਮਲਾ ਕਿਉਂ ਨਾ ਹੋਵੇ। ਹਾਲੇ ਕੱਲ ਵੀ ਸੁਖਪਾਲ ਖਹਿਰਾ ਨੇ ਤੇ ਇੱਕ ਸਕੈਂਡਲ ਕੱਢਿਆ ਉਹਨਾਂ ਦਾ, ਜਿਸ ਤਰ੍ਹਾਂ ਉਹਨਾਂ ਦੀਆਂ ਗੱਡੀਆਂ ਕਹਿੰਦੇ ਸੀ ਇੱਕ ਸੌ ਚੁਤਾਲੀ ਗੱਡੀਆਂ, ਉਹ ਕਿਤੇ ਨਾ ਕਿਤੇ ਉਹ 'ਚ ਭ੍ਰਿਸ਼ਟਾਚਾਰ ਹੋਇਆ। ਬੀਜੇਪੀ ਕਿਤੇ ਗੱਲ ਨਹੀਂ ਉਠਾ ਰਹੀ ਇਸ ਤੇ।
ਦੇਖੋ, ਬੀਜੇਪੀ ਸਾਰੇ ਮੁੱਦਿਆਂ ਨੂੰ ਉਠਾ ਰਹੀ ਹੈ। ਉਹਦੇ ਲਈ ਅਸੀਂ ਸਾਰਿਆਂ ਨੂੰ, ਗਵਰਨਰ ਨੂੰ ਵੀ ਜਿਹੜੀ ਕੀਤੀ ਹੈ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਜਿਹੜੇ ਆਪਣੇ ਮੁੱਦੇ, ਜਿਹੜੇ ਪ੍ਰਯਾਸ ਜਿਹੜਾ ਸੀ ਉਹਦੇ ਤੇ ਕੀਤਾ ਹੈ। ਐਸਾ ਨਹੀਂ ਹੈ ਕਿ ਅਸੀਂ ਕੀਤਾ ਨਹੀਂ। ਔਰ ਤੁਸੀਂ ਵੀ ਦੇਖਦੇ ਹੋ ਕਿ ਸਾਡੇ ਐਕਟਿੰਗ ਪ੍ਰੈਜ਼ੀਡੈਂਟ ਹੁਣ ਸਪੈਸ਼ਲ ਵਿਸ਼ੇਸ਼ ਰੂਪ 'ਚ ਲਗਾਏ ਗਏ, ਤਾਂ ਉਹਦਾ ਮਤਲਬ ਇਹ ਹੈ ਕਿ ਵੀ ਹੋਰ ਪਾਰਟੀ ਦੀ ਉਸ ਕਾਰਗੁਜ਼ਾਰੀ ਨੂੰ ਹੋਰ ਗਤੀ ਦੇਣਾ ਹੈ।
ਕੀ ਪਾਰਟੀ ਦਾ ਠੀਕ ਹੈ, ਲੇਕਿਨ
ਸਰ, ਤੁਸੀਂ ਕਹਿੰਦੇ ਆ ਵੀ ਜਿਹੜੀ ਹੈਗੇ ਆ ਬਦਲਾ ਲੂ ਭਾਵਨਾ ਨਾਲ ਕਰ ਰਹੇ ਆ। ਜੇ ਬੀਜੇਪੀ ਵੱਲੋਂ ਵੇਖੀਏ ਤਾਂ ਚਾਹੇ ਸਿਸੋਦੀਆ ਸੀ, ਚਾਹੇ ਕੇਜਰੀਵਾਲ ਸੀ, ਚਾਹੇ ਉੱਥੇ ਹੋਰ ਦੋ ਤਿੰਨ ਬੰਦਿਆਂ ਨੂੰ ਆਪਾਂ ਅੰਦਰ ਕੀਤਾ, ਤੇ ਉਹਨਾਂ ਦੇ ਵਿਰੁੱਧ ਵੀ ਹੁਣ ਤੱਕ ਕੁਝ ਨਹੀਂ ਨਿਕਲਿਆ ਹੈਗਾ। ਉਹ ਸਿਵਾਏ ਇੱਕ ਉਹਨਾਂ ਦੀ ਡੀਫੇਮ ਕਰਨ ਵਾਸਤੇ, ਉਹਨਾਂ ਨੂੰ ਸਰਕਾਰ ਤੋਂ ਬਾਹਰ ਕਰਨ ਤੋਂ ਬਿਨਾਂ ਹੋਰ ਕੁਝ ਨਹੀਂ ਕੀਤਾ।
ਕਿਉਂ ਨਹੀਂ?
ਕੀ ਉਹ ਬਦਲੇ ਦੀ ਭਾਵਨਾ ਨਹੀਂ ਸੀ?
ਦੇਖੋ, ਐਸਾ ਨਹੀਂ ਆ, ਉਹਨਾਂ ਦੇ ਦੋਸ਼ੀ ਹੱਲੇ ਪਾਏ ਗਏ ਆ ਔਰ ਉਹਨਾਂ ਦੇ ਵਿੱਚ ਜਿਹੜੇ ਮੁਕੱਦਮੇ ਹੱਲੇ ਵੀ ਚੱਲ ਰਹੇ ਉਹਨਾਂ ਦੇ ਉੱਤੇ। ਐਸਾ ਨਹੀਂ ਹੈ ਕਿ ਉਹ ਦੋਸ਼ੀ ਨਿਰਦੋਸ਼ ਕਿਤੇ ਵੀ ਸਾਬਤ ਨਹੀਂ ਹੋਏ। ਐਸਾ ਕੋਈ ਨਹੀਂ ਕਹਿ ਸਕਦਾ ਕਿ ਉਹ ਨਿਰਦੋਸ਼ ਹੈ।
ਇਹ ਮਿਸਟਰ ਗਿੱਲ ਜਿਹੜੇ ਸੀਗੇ, ਇਹਨਾਂ ਨੇ ਦੋ ਵਾਰ ਤੁਸੀਂ ਕਹਿੰਦੇ ਵੀ ਅ, ਚੋਣ ਲੜੀ ਹੈ, ਉਹ ਕਿਹੜੀ ਪਾਰਟੀ ਵੱਲੋਂ ਲੜੀ ਉਹਨਾਂ ਨੇ?
ਖਰੜ ਤੋਂ। ਅਕਾਲੀ ਦਲ ਵੱਲੋਂ।
ਅਕਾਲੀ ਦਲ।
ਸਭ ਗੱਲ ਉੱਥੇ ਫਿਰ ਲੱਗੀ ਮੁੜ ਕੇ, ਬੀਜੇਪੀ ਵਰਕਰ ਕਿਉਂ ਲੋਕਾਂ 'ਚ ਨਹੀਂ ਜਾ ਰਹੇ ਇਸ ਮੁੱਦੇ ਨੂੰ ਲੈ ਕੇ? ਤੇ ਤੁਸੀਂ ਗੱਲ ਕੀਤੀ ਪਹਿਲਾਂ ਵੀ, ਆਪਾਂ ਸਟੇਟ ਲੈਵਲ ਤੇ ਗੱਲ ਕਰਦੇ ਹਾਂ।
ਤੁਹਾਨੂੰ ਦੱਸਿਆ ਕਿ ਮੈਂ ਮੈਂ ਉਹਦੀ ਗੱਲ ਕਰ ਦਿੱਤੀ ਕਿ ਵੀ ਅਸ਼ਵਨੀ ਜੀ ਇਸੇ ਲਈ ਉਹਨੂੰ ਕਾਰਵਾਈ ਨੂੰ ਹੋਰ ਗਤੀ ਤੇ ਸਪੀਡ ਦੇਣ ਲਈ, ਔਰ ਤੁਸੀਂ ਜਦੋਂ ਦੇਖੋਗੇ ਉਹਨਾਂ ਦੇ ਬੀਜੇਪੀ ਦੇ ਪੇਜ ਨੂੰ ਦੇਖੋਗੇ, ਹਰ ਰੋਜ਼ ਕਿਤੇ ਨਾ।